ਓਹੋ, ਗਰਮੀ ਨਾ ਰੋਜ਼ ਹੀ ਕਰਕੇ ਬਹਿ ਜਾਂਦਾ ਰੱਬ। ਹੁਣ ਮੈਂ ਜਾਨੀ ਆ ਉੱਥੇ, ਕੀ ਪਤਾ ਕੋਈ ਮਿਸਤਰੀ ਮਿਲ ਜਵੇ। ਉੱਥੇ ਤਾਂ ਪਿੰਡ 'ਚ ਤਾਂ ਕੋਈ ਨਹੀਂ ਮਿਲਿਆ, ਪਤਾ ਨਹੀਂ ਜ਼ਹਿਰ ਉਹਦੇ ਕਿੱਥੇ ਨਿਕਲ ਜਾਂਦੇ ਨੇ ਤੜਕੀ। ਮੈਨੂੰ ਤਾਂ ਐ ਲੱਗਦਾ ਗਾ ਅੱਜ ਕੋਈ ਇੱਥੇ ਮਿਲ ਜੂਗਾ। ਮੈਨੂੰ ਉੱਥੇ ਨੀ ਟੱਕਰਿਆ ਸੀਗਾ, ਹਾਏ ਤਾਂ ਉਹ ਢਹਿ ਜਾਣਾ, ਠਰਕੀ ਜਿਹੀ ਆ। ਮੈਂ ਉਸੇ ਤੋਂ ਹੀ ਕੰਮ ਕਰਾਉਂ, ਕਾਹਨੂੰ ਦਿਹਾੜੀ ਦੇਣੀ ਆ ਮਿਸਤਰੀ ਨੂੰ। ਦੇਖਦੀ ਆ, ਇੱਧਰ ਫਿਰਦਾ ਹੀ ਰਹਿੰਦਾ ਇਹ ਤਾਂ। ਇਹ ਕਿਹੜਾ ਗਾ ਬੇਸ਼ਰਮ, ਸਾਹਮਣੇ ਹੀ ਮੂਤਣ ਮੜਿਆ ਪਿਆ। ਬੇ ਭਾਈ, ਬੇ ਆ ਜਾ ਬੇ, ਮਾੜਾ ਮੋਟਾ ਦੇਖ ਕੇ ਕਰ ਲਿਆ ਕਰੋ।
ਉਹ ਦੇਖਣ ਨੂੰ ਮੈਂ ਕਿਹੜਾ ਨੰਗ ਤੜੰਗਾ ਫਿਰਦਾ।
ਬੇ ਜਮੀ ਸ਼ਰਮ ਤੋਂ ਪੱਲਾ ਲਾ ਰੱਖਿਆ ਤੁਸੀਂ ਤਾਂ।
ਓਏ ਪੱਲਾ ਦਾ ਕਰਿਆ ਹੋਇਆ ਹੈ।
ਬੇ ਕਿਵੇਂ ਆ?
ਓਏ ਠੀਕ ਹੈ।
ਉਹਦਾ ਮੈਨੂੰ ਆਸ ਜੀ ਹੈਗੀ ਸੀ ਵੀ ਤੂੰ ਮੈਨੂੰ ਟੱਕਰ ਜਾਏਗਾ।
ਕਿਉਂ, ਸਾਡੇ ਤੇ ਦਾਸ ਲੈ ਕੇ ਆਉਂਦਾ ਹੈ? ਬੋਲ।
ਕੰਮ ਆਈ ਸੀ ਕੋਈ, ਉਹ ਤਾਂ ਮੈਂ ਸਾਡੀ ਕੰਧ ਜੀ ਡਿੱਗ ਗਈ ਸੀ, ਮੈਂ ਤਾਂ ਕੰਧ ਦੇਖਣ ਆਈ ਸੀ। ਬੇ ਉਹ ਵੀ ਤਾਂ ਗਲੀਆਂ 'ਚ ਫਿਰਦਾ ਰਹਿਣਾ ਧੱਕੇ ਖਾਂਦਾ ਸਾਰਾ ਦਿਨ।
ਮੈਂ ਤਾਂ ਓਏ ਗਲੀਆਂ 'ਚ ਕਿੱਥੇ ਫਿਰਦਾ, ਸਾਡੀ ਤਾਂ ਬਾਹਲੀ ਮਾਰਕੀਟ ਬਣੀ ਹੋਈ ਐ।
ਬੇ ਕੀ ਹੋ ਗਿਆ ਤੇਰੇ ਕੋਲ, ਚੁੱਕ ਚੱਕ ਪੈ ਗਈ ਆ, ਕੋਡਾ ਸਿੱਧਾ ਜਿਹਾ ਹੋ ਰਿਹਾ।
ਚੁੱਕ ਕਾਹਨੂੰ ਪਈ ਐ? ਚੁੱਕ ਰੱਬ ਸੁੱਖੀ ਸਾਂਦੀ ਤਾਂ ਕੱਢਣ ਵਾਲੇ ਆ, ਚੁੱਕਾਂ ਕਢਾਉਣ ਵਾਲੀ ਬਾਣ ਚੁੱਕ ਪਈ ਐ।
ਬੇ ਮੇਰੇ ਤਾਂ ਕਦੇ ਪਈ ਨੀ, ਸਾਡੇ ਤਾਂ ਕੰਧ ਡਿੱਗ ਗਈ, ਕੰਧ ਕਢਾ ਦੇ, ਚੁੱਕ ਨੀ ਕਢਾਉਣੀ ਹੈਗੀ।
ਕਹੇ ਜੀ ਕੱਢਣੀ ਐ ਕੰਧ?
ਕਹੇ ਜੀ ਵੇ ਐ ਕਿਹੜਾ ਸੋਨੇ 'ਚ ਕੱਢਣੀ ਆ।
ਉਹ ਕਿੰਨੀ ਕਹਿ ਗਈ, ਲੰਮੀ ਚੌੜੀ ਦੱਸ।
ਬਸ ਮੇਰੇ ਜਿੱਡੀ ਕੱਢਦੀ ਮੈਨੂੰ ਮਿਣ ਕੇ।
ਅੱਛਾ ਤੇਰੇ ਜਿੱਡੀ।
ਹਾਂ।
ਲੈ ਫਿਰ ਐਂ ਕਰ, ਮਸਾਲਾ ਮਸੂਲਾ ਮੰਗਾ ਕੇ ਰੱਖ ਜੇ ਕਢਾਉਣੀ ਐ, ਸਮਾਰ ਕੇ ਕੰਧ ਕੱਢਣੀ ਪਊਗੀ।
ਬੇ ਸਾਰਾ ਕੁਛ ਕਰਿਆ ਪਿਆ, ਇੱਟਾਂ ਵੀ ਛਿੱਲੀਆਂ ਪਈਆਂ ਨੇ।
ਓਏ ਕਾਹਨੂੰ ਕਰਿਆ ਐ? ਨਾ ਤਾਂ ਹੀ ਤਾਂ ਡਿੱਗੀ ਐ, ਜੇ ਕਰਿਆ ਹੁੰਦਾ ਨਾ ਡਿੱਗਦੀ ਨਾ।
ਬੇ ਪਹਿਲਾਂ ਗਾਰੇ 'ਚ ਸੀ ਤਾਂ ਡਿੱਗ ਗਈ।
ਹੁਣ ਮਸਾਲੇ ਨਾਲ ਕਢਾ ਲਈ ਕੰਧ ਫਿਰ।
ਮਸਾਲੇ ਲੈਣੀ ਕਢਾਉਣੀ ਆ ਹੁਣ, ਜਿਹੜੇ ਮੀਂਹ ਕਣੀਆਂ ਜਾਂ ਬਾਹਲੇ ਆਏ ਸੀ, ਹੜ੍ਹ ਆ ਗਏ।
ਬਰੇਤੀ ਬਰੂਤੀ ਮੰਗਾ ਕੇ ਰੱਖ ਲਈ ਚੰਗੀ, ਇੱਕ ਤਾਂ ਰੋੜਾਂ ਵਾਲੀ ਹੁੰਦੀ ਐ, ਰੋੜਾਂ ਵਾਲੀ ਬਰੇਤੀ ਨਹੀਂ ਲੱਗਦੀ ਕੰਧ ਤੇ।
ਬੇ ਮੈਨੂੰ ਸਾਰਾ ਪਤਾ, ਮੈਨੂੰ ਨਾ ਸਿਖਾ ਕੋਈ, ਮੈਂ ਛੋਟੀ ਜਵਾਖੜੀ ਨਹੀਂ ਹੈਗੀ।
ਚਾਹ ਪਾਣੀ ਪੀਣਾ ਹੈ?
ਇੱਥੇ ਕਿਹੜੀ ਚਾਹ ਪਾਣੀ ਹੈ?
ਓਏ ਘਰੇ ਜਾ ਕੇ ਪਿਆਉਂਗਾ, ਇੱਥੇ ਤਾਂ ਨਹੀਂ ਪਿਆਉਂਦਾ।
ਨਾ ਬਾਬਾ ਨਾ, ਤੁਹਾਡੇ ਘਰੇ।
ਕਿਉਂ?
ਤੁਹਾਡੇ ਮੈਂ ਘਰ ਦੇ ਮੂਹਰ ਦੀ ਨਹੀਂ ਲੰਘਦੀ। ਇਹ ਤਾਂ ਮੈਨੂੰ ਪਤਾ ਸੀ ਵੀ ਤੂੰ ਫਿਰਦਾ ਹੀ ਰਹਿਣਾ ਗਾ, ਤਾਂ ਕਰਕੇ ਆਸ ਜੀ ਕਰਕੇ ਆ ਗਈ।
ਓਏ ਓਏ ਇਹ ਜੀ ਇਹ ਜੇ ਸਾਡੀ ਤੂੰ ਆ ਬੇਇੱਜ਼ਤੀ ਕਾਹਤੋਂ ਕਰਦੀ ਐ? ਨਾ ਇਹ ਤਾਂ ਪੁੱਛਣਾ ਹੀ ਐ ਮਿਸਤਰੀ ਕੰਧ ਕਢਾਉਣ ਨੂੰ, ਨਾ ਕਹਿੰਦੀ ਮੈਂ ਪੀਂਦੀ ਨੀ।
ਬੇ ਮੈਂ ਤਾਂ ਤਾਂ ਆ ਗਈ, ਮਿਸਤਰੀ ਮਰਨਾ ਪੈਸੇ ਭਾਲੂਗਾ ਹੈਂ ਤੇਰਾ। ਚੱਲ ਐ ਮੈਨੂੰ ਫ੍ਰੀ ਚ ਸਰਜੂ, ਦੋ ਰੋਟੀਆਂ ਖਵਾ ਦੂੰਗੀ ਤੈਨੂੰ।
ਓਏ ਕਿ- ਓਏ ਤਾਂ ਇੱਥੋਂ ਪੈਸੇ ਮੰਗੇ ਐ ਜਾਂ ਤਾਂ ਕਹਿ ਵੀ ਕਦੇ ਪੈਸੇ ਮੰਗੇ ਐ।
ਪੈਸੇ ਮੈਂ ਦਿੰਦੀ ਵੀ ਨਹੀਂ ਤੁਹਾਡੇ ਵਰਗਿਆਂ ਨੂੰ ਤਾਂ।
ਉਹ ਮੈਂ ਲੈਂਦੀ ਨੀ ਆ ਪੈਸੇ ਤਾਂ ਇੱਥੋਂ।
ਫਿਰ ਹੁਣ ਐ ਦੱਸ ਕਦੋਂ ਆਵੇਂਗਾ?
ਜਦੋਂ ਕਰਾਉਣਾ ਹੈ ਕੰਧ ਕ- ਕੰਮ ਕਰਾਉਣਾ ਉਦੋਂ ਸੱਦ ਲਈ। ਨਹੀਂ
ਉਦੋਂ ਕੀ, ਤੂੰ ਅੱਜ ਹੀ ਲੱਗ ਜਾ, ਸਾਰਾ ਕੁਛ ਤਾਂ ਤਿਆਰ ਆ।
ਉਹ ਮੇਰੀ ਗੱਲ ਸੁਣ, ਨਹੀਂ ਤਾਂ ਮੈਂ ਸੰਦ ਸੁੰਦ ਚੱਕ ਲਿਆਉਂਗਾ, ਨਾਲੇ ਸਾਫ ਸਪੱਲਾ ਵੀ ਕਰਨਾ ਪਊ ਸੰਦ। ਉਹ ਤੇਸੀਆਂ ਤੁਸੀਆਂ ਸਿੱਟੀਆਂ ਪਈਆਂ।
ਵੇ ਕੀ? ਵੇ ਮੈਨੂੰ ਤਾਂ ਸਮਝ ਨਹੀਂ ਲੱਗੀ, ਮੈਂ ਪਤਾ ਨਹੀਂ ਕੀ ਸੰਦ ਚੱਕਣ ਨੂੰ ਫਿਰਦਾ ਇਹ।
ਓਹੋ ਓਏ ਸੰਦ ਤੂੰ ਤਾਂ ਊਈਂ ਗਲਤ ਅੰਦਾਜ਼ੇ ਲਾਈ ਜਾਨੀ ਐ।
ਵੇ ਗਲਤ ਨਹੀਂ, ਮੈਨੂੰ ਲੱਗਿਆ ਕਿ ਕਿਰਪਾਨ ਕਿਰਪੂਨ ਲੈ ਕੇ ਕਿਤੇ ਹੋਰ ਨਾ ਵੱਢਦੀ।
ਓਏ ਮੈਂ ਕਿਰਪਾਨ ਨੂੰ ਬੰਦਾ ਵੱਢਣਾ ਹੈ।
ਤਵਾਰੀ ਨਹੀਂ ਹੈਗੀ, ਅੱਜ ਕੱਲ ਬੰਦੇ ਕੁਛ ਤੀਵੀਆਂ ਦੇਖ ਕੇ ਨਾ ਕੁਛ ਜ਼ਿਆਦੇ ਉਹ ਹੋ ਜਾਂਦੇ ਨੇ।
ਓਏ ਨਹੀਂ, ਚੱਲ ਫਿਰ ਤੂੰ, ਮੈਂ ਆ ਗਿਆ ਤੇਰੇ ਮਗਰ।
ਵੇ ਮੇਰੇ ਮਾਂਗਰ ਨਾ ਆਈਂ, ਮੇਰੇ ਘਰ ਵਾਲੇ ਤੋਂ ਲੱਤਾਂ ਤੜਾ ਦੇਗਾ ਤੂੰ।
ਅੱਛਾ ਓਏ
ਇੱਥੇ ਹੀ ਰਹੀਂ, ਤੈਨੂੰ ਇੱਥੇ ਹੀ ਬੁਲਾ ਕੇ ਲੈ ਜੂੰਗੀ।
ਕੋਈ ਚੱਲ ਚੰਗਾ ਫਿਰ।
ਵੇ ਹੁਣ ਲੰਘ ਨਾ ਜਾਈਂ ਕਿਸੇ ਪਾਸੇ।
ਓਏ ਲੰਘਣਾ ਕਿੱਥੇ ਐ, ਅੱਜ ਮਸਾਂ ਤਾਂ ਕੰਮ ਮੈਂ ਬਣਿਆਗਾ। ਕੰਧ ਕੱਢਣ ਨੂੰ ਤਾਂ ਕਿੱਦਾਂ ਦਾ ਫਿਰਦਾ ਸੀ, ਮੈਂ ਤਾਂ ਦੇਖਦਾ ਸੀ ਰੋਜ਼।
ਵੇ ਹੁਣ ਮੈਂ ਜਾਵਾਂ ਕਿਤੇ ਖੜਾ ਗੱਲਾਂ ਹੀ ਮਾਰੀ ਜਾਏਗਾ।
ਓਏ ਤੂੰ ਵਗ ਜਾ, ਮੈਂ ਸੰਦ ਭਾਲਦਾ ਸੱਜਰੀਏ, ਤੂੰ ਤਾਂ ਮੇਰਾ ਲਹੂ ਪੀ ਲਿਆ।
ਵੇ ਲਹੂ ਦਾ ਹਜੇ ਤੇਰਾ ਪੀਤਾ ਨਹੀਂ, ਲਹੂ ਤਾਂ ਜਦੋਂ ਤੂੰ ਕੰਧ ਕੱਢੇਗਾ ਕੋਲੇ ਬਹਿ ਕੇ ਤੇਰਾ ਉਦੋਂ ਪੀਉਂਗੀ। ਚੱਲ ਠੀਕ ਆ, ਮੈਂ ਤਾਂ ਜਾਨੀ ਆ।
ਚੱਲ ਚੱਲ ਆ ਗਿਆ।
ਚੰਗਾ।
ਲੈ ਕੇ ਲਿਆ ਕੰਧ, ਉਹੀ ਗੱਲ ਹੈ, ਕਿਸੇ ਨੇ ਕੱਢੀ ਨਹੀਂ ਚੱਜ ਨਾਲ। ਉਹ ਕਹਿੰਦੇ ਹੁੰਦੇ ਆ ਕੁਛ ਲਾਵਾਂਗੇ ਫੇਰ ਹੀ ਕੰਧ ਖੜੂਗੀ। ਲੈ ਹੁਣ ਇਹਦੀ ਕੰਧ ਇਹੋ ਜਿਹੀ ਕੱਢਣੀ ਆ, ਮੁੜ ਕੇ ਡਿੱਗੇ ਨਾ। ਬੱਲੇ ਬੱਲੇ ਕਰਾ ਦੇ ਕਹਿ ਲਿਆ। ਉਹ ਜੇ ਲਿਆ ਆ ਕਈਆਂ ਦੇ ਖਬਰਾਂ ਅੱਗੇ ਆਈ ਜਾਂਦੀਆਂ ਸੀ, ਹੁਣ ਤਾਂ ਹੁਣ ਉਹ ਵੀ ਹਟ ਗਈਆਂ। ਪਤਾ ਨਹੀਂ ਸਿੱਲ ਮੁੱਕ ਗਏ ਕਈਆਂ ਦਾ, ਫਿੱਸ ਜੇ ਹੋ ਗਿਆ ਕਿਰਾ। ਚੱਲ ਧਰਦੇ ਨੂੰ ਦੇਖਦੇ ਆ, ਆਰਾਮ ਕਰ ਲੈ ਦਸ ਮਿੰਟ। ਉਹੀ ਤਾਂ ਗੱਲ ਹੈ, ਕੰਜਰ ਦੀ ਗਰਮੀ ਸ਼ਰਮੀ ਬਾਹਲੀ ਪੈਂਦੀ ਐ, ਮੁੜਕੋ ਮੁੜ ਕੇ ਹੋਏ ਪਏ ਆ। ਲਾ ਲਾਈਟ ਕੱਟ ਦਿੰਦੇ ਹੈਗੇ।
ਓਹੋ, ਮੈਨੂੰ ਤਾਂ ਡਰ ਵੀ ਲੱਗਦਾ ਇਹਨਾਂ ਦੇ ਘਰੇ ਆਉਣ ਜੀ ਨੂੰ, ਮੂੰਹ ਜਿਹਾ ਲੁਕੋ ਕੇ ਹੈਗੇ। ਇੱਕ ਤਾਂ ਇਹਨਾਂ ਦਾ ਨਾ ਘਰ ਬਾਹਲਾ ਬਦਨਾਮ ਆ, ਘਰ ਕੀ ਇਹ ਤਾਂ ਸਾਰਾ ਟੱਬਰ ਹੀ ਬਦਨਾਮ ਆ। ਇੱਕ ਮਰਨਾ ਹੈ ਇਹ ਲੁੱਚਾ ਆ। ਆ ਤਾਂ ਗਈ, ਪਤਾ ਨੀ ਘਰੇ ਹੋਊ, ਪਤਾ ਨੀ ਨਾ ਖਬਰਾਂ ਕਿਹੜੀਆਂ ਤੀਵੀਆਂ ਦੇ ਮਗਰ ਫਿਰਦਾ ਹੋਣਾ ਇਹ। ਬੇ ਜੈਲਿਆ, ਬੇ ਜੈਲਿਆ, ਘਰੀ ਆ ਭਾਈ?
ਉਹ ਕਿਹੜਾ?
ਲੈ, ਮਰਨਾ ਸੂਈ ਹੋਈ ਕੁੱਤੀ ਵਾਂਗੂ ਅੰਦਰ ਬੋਲੀ ਜਾਂਦਾ ਗਾ।
ਓਏ ਆ ਜਾ ਆ ਜਾ, ਅੰਦਰ ਹੀ ਆ ਜਾ।
ਬੇ ਕਿੱਥੇ ਬੋਲੀ ਜਾਂਦਾ?
ਓਏ ਆ ਸੇ ਏਸੀ ਵਾਲੇ ਕਮਰੇ 'ਚ।
ਬੇ ਤੂੰ ਆ ਬੈਠਾ।
ਉਹ ਕਿਵੇਂ ਐ, ਕਿਹੜੀ ਐ?
ਬੇ ਮੈਨੂੰ ਭੁੱਲ ਗਿਆ।
ਓਏ ਆ ਜਾ ਆ ਜਾ, ਬਹਿ ਜਾ।
ਬੇ ਮੈਂ ਤਾਂ ਮੂੰਹ ਲੁਕੋ ਕੇ ਆਈ ਆ, ਮਸਾਂ ਆਈ ਆ ਡਰਦੀ ਡਰਦੀ ਤੁਹਾਡੇ ਘਰੇ।
ਕਿਉਂ ਮੂੰਹ ਲੁਕਾਉਣ ਨੂੰ ਤੈਨੂੰ ਕੋਈ ਫੜਦਾ ਸੀ?
ਵੇ ਫੜਦੇ ਦਾ ਹੀ ਗੱਲ ਹੈਗੀ, ਫੜ ਕੇ ਦੇਖ ਲੈ, ਖਾਖਾਂ ਪਾੜ ਦੂੰਗਾ ਤਾਂ ਜਿਹੜਾ ਮੈਨੂੰ ਕੋਈ ਹੱਥ ਪਾਉ।
ਉਹੀ ਤਾਂ ਗੱਲ ਐ। ਦੱਸ। ਉਹ ਮੇਰੀ ਗੱਲ ਸੁਣ, ਮੈਂ ਤਾਂ ਭੁੱਲ ਗਿਆ, ਤੇਰਾ ਕੰਮ ਕਰਨਾ ਸੀ।
ਬੇ ਤੇਰਾ ਬਹਿ ਜੇ ਬੇੜਾ ਵੇ ਤੇਰਾ, ਮੈਂ ਤੈਨੂੰ ਕੀ ਕਹਿ ਕੇ ਹਟੀ ਸੀ ਪਹਿਲਾਂ?
ਓਏ ਮੇਰੀ ਗੱਲ ਸੁਣ, ਤੂੰ ਤਾਂ ਰਾਹ 'ਚ ਕਹਿੰਦਾ ਕਹਿੰਦੀ ਮੇਰੀ ਕੰਧ ਡਿੱਗੀ ਪਈ ਐ, ਨਾ ਤਾਂ ਘਰੇ ਆਈ ਸੀ, ਹੁਣ ਘਰੇ ਆਈ ਐ ਮੇਰੇ ਤਾਂ ਹੁਣ।
ਬੇ ਹੁਣ ਤਾਂ ਘਰੇ ਵੀ ਆਈ ਆ। ਆ
ਓਏ ਹੁਣ ਯਾਦ ਆਇਆ ਸੱਜਰੀਏ, ਐ ਘਰ ਰੇੜੂ ਦੇ ਸਿੱਲ ਮੁੱਕ ਗਏ, ਖਬਰ ਸ਼ਬਰ ਸੁਣ ਲੈਂਦੇ ਆ।
ਬੇ ਤੂੰ ਗੋਲੀ ਮਾਰ ਰੇੜੂਏ ਜੇਦੀ ਪਰੇ।
ਮਸਾਲਾ ਮਸੂਲਾ ਤਿਆਰ ਹੈ?
ਬੇ ਮੈਂ ਤਾਂ ਸਾਰਾ ਕੁਝ ਤਿਆਰ ਕਰੀ ਬੈਠੀ ਆ, ਮੈਂ ਤਾਂ ਚੰਦ ਵਾਂਗੂ ਉਡੀਕ ਰਹੀ ਸੀ ਤੈਨੂੰ ਵੀ ਕਦ ਆਵੇ ਕਦ ਆਵੇ।
ਅੱਛਾ। ਓਏ ਚੰਦ ਚੜਾ ਦਾਂਗੇ ਹੁਣ, ਟੈਨਸ਼ਨ ਕਿਉਂ ਲੈਨੀ ਐ?
ਬੇ ਮੈਨੂੰ ਨੀ ਲੱਗਦਾ ਤੂੰ ਮੇਰੀ ਕੰਧ ਭੂਰ ਚੜਾਏਗਾ। ਨਾ ਭਾਈ, ਮੈਂ ਤਾਂ ਮਿਸਤਰੀ ਹੀ ਪੁੱਛ ਲੈਨੀ ਆ ਕੋਈ, ਦੇਖੀ ਜੋ ਚਾਰ ਰੁਪਏ ਦੇ ਦੂੰਗੀ।
ਉਹ ਮੇਰੀ ਗੱਲ ਸੁਣ, ਗੁੱਸਾ ਕਾਹਨੂੰ ਕਰਦੀ ਐ? ਕੰਧ ਕੱਢਦਾ ਮੈਂ ਤਿਆਰ ਬੈਠਾ, ਸੰਦ ਵੀ ਤਿਆਰ ਆ ਗਏ, ਤੜਕੇ ਚੱਕ ਕੇ ਲਿਆਉਂਗਾ।
ਜੇ ਤੂੰ ਤਿਆਰ ਹੁੰਦਾ ਨਾ ਮੇਰੇ ਨਾਲ ਉਦੋਂ ਹੀ ਤੁਰ ਪੈਂਦਾ ਵੀ ਚੱਲ ਬੀਬਾ ਤੇਰੀ ਕੰਧ ਕੱਢ ਕੇ ਆਵਾਂ, ਕੰਮ ਛੱਡ ਦਿੰਦਾ ਆਪਦੇ।
ਓਏ ਆਪ ਹੁਣ ਵੀ ਕੰਮ ਛੱਡਣ ਨੂੰ ਤਿਆਰ ਬੈਠਾ, ਤੇਰੇ ਮਾਰੇ ਨਾਲ ਸਾਰਾ ਕੁਝ ਛੱਡਤਾ।
ਵੀ ਅੱਜ ਕੰਧ ਕੱਢ ਕੇ ਆਉਣੀ ਐ, ਤੂੰ ਤੂੰ ਤਾਂ ਰਾਹ 'ਚ ਪੁੱਛ ਲਿਆ।
ਵੇ ਤੂੰ ਐ ਕਰ, ਮੈਂ ਪਹਿਲਾਂ ਜਾਨੀ ਆ, ਤੂੰ ਮੇਰੇ ਮਗਰੋਂ ਆ ਜੀ। ਜੇ ਕਿਸੇ ਨੇ ਦੇਖ ਲਿਆ ਨਾ, ਲੋਕ ਗਲਤ ਸੋਚਣਗੇ, ਕਿਉਂਕਿ ਇੱਕ ਥੋ- ਤੁਹਾਡੇ ਤੇ ਦਾਗ ਜਿਹਾ ਲੱਗਿਆ ਹੈ ਤਾਂ ਕਰਕੇ।
ਓਏ ਚੱਲ ਕੋਈ ਗੱਲ ਨਹੀਂ, ਮੈਂ ਤਾਂ ਮਗਰੋਂ ਆਜੂ, ਮਗਰ ਮੂਹਰੇ 'ਚ ਕੀ ਰੱਖਿਆਗਾ।
ਚੱਲ ਮੈਂ ਜਾਨੀ ਆ, ਤੁਹਾਡੇ ਚਾਹ ਪਾਣੀ ਪਿਉਣ ਦਾ ਰਿਵਾਜ ਹੈ ਨਹੀਂ। ਚੱਲ ਬਸ ਹੁਣ ਤਾਂ ਮੈਂ ਕਰਨੀ ਵੀ ਕੀ ਹੈ ਪੀ ਕੇ।
ਓਏ ਜੇ ਤੂੰ ਮੇਰੀ ਗੱਲ ਸੁਣ ਲੈ, ਚਾਹ ਕਰ ਲੈ, ਨਾਲੇ ਮੈਂ ਪੀ ਲੂੰ, ਨਾਲੇ ਤੂੰ ਪੀ ਲਈ।
ਹੂੰ। ਬਸ ਮੈਂ ਤਾਂ ਘਰ ਹੀ ਪੀ ਲੂੰ, ਤੈਨੂੰ ਬਣਾ ਕੇ ਪਿਆਉਂਗੀ ਮੈਂ।
ਓਏ ਚੱਲ ਫਿਰ ਮੈਂ ਓਏ ਡੋਡੇ ਕਾਹਨੂੰ, ਮੈਂ ਤਾਂ ਖਾਂਦੀ ਨੀ ਇਹੋ ਜਿਹਾ ਕੁਛ, ਬਸ ਸੁੱਕਾ ਮਾਲ ਖਾ ਲਈਦਾ।
ਬਿੰਦਕ ਨੂੰ ਕਹਿ ਦੇਗਾ ਡੋਡੇ ਵਾਲ ਕੇ ਪਿਆ ਦੇ। ਫੇਰ ਵੀ ਵਧੀਆ ਫਿਰ ਇੰਨਾ ਬੋਲਦਾ ਕਿਉਂ ਜੇ ਤੂੰ ਖਾਂਦਾ ਨੀ?
ਓਏ ਸੁੱਕਾ ਮਾਲ ਖਾਈਦਾ, ਫੀਮ ਖਾਈਦੀ ਐ ਫੀਮ।
ਵੇ ਚੱਲ ਠੀਕ ਆ, ਮੈਂ ਤਾਂ ਜਾਨੀ ਆ, ਕੋਈ ਦੇਖ ਲੂਗਾ, ਤੇਰਾ ਕੀ ਜਾਊਗਾ, ਤੇਰੇ ਨਾਲ ਮੇਰਾ ਵੀ ਨਾਂ ਬਦਨਾਮ ਹੋ ਜੂ ਵੀ ਇਹ ਵੀ ਇਹੋ ਜਿਹੀ।
ਚੱਲ ਚੰਗਾ, ਮੈਂ ਆ ਗਿਆ ਤੇਰੇ ਮਗਰ, ਕੰਡੇ ਜਿਹੀ ਵਾਲੀ ਬਣਾ ਲਈ ਚਾਹ, ਫੇਰ ਲਾਉਣੇ ਆ ਕੰਧ ਦੇ ਮੱਥਾ।
ਵੇ ਹੁਣ ਫੇਰ ਨਾ ਤੇ ਲੱਤ ਤੇ ਲੱਤ ਧਰ ਕੇ ਸੌਂ ਜੀ, ਠੀਕ ਆ? ਰੇੜੂਏ ਜਿਹਨੂੰ ਲਾ ਦੇ ਸਾਈਡ ਤੇ ਤੇ ਮੇਰੇ ਨਾਲ ਹੀ ਆ ਜਾ।
ਓਏ ਤਾਂ ਇਹਦਾ ਧਰਤਾ, ਮੈਂ ਆ ਗਿਆ, ਚੱਲ ਤਾਂ ਸਹੀ ਤੂੰ।
ਵੇ ਮੈਂ ਬਾਰ-ਬਾਰ ਕਹਿ ਰਹੀ ਆ, ਛੇਤੀ ਆ ਜੀ।
ਓਏ ਮੈਂ ਕਿਹਾ ਤੇ ਚੱਲ ਤਾਂ ਸਹੀ, ਰੌਲਾ ਪਾਈ ਜਾਨੀ ਐ। ਲੈ ਕੇ ਲਿਆ, ਅੱਜ ਨਾ ਇਹਦੀ ਕੰਧ ਸਮਾਰ ਕੇ ਕੱਢਾਂਗੇ, ਭੁੱਲ ਭੁੱਲ ਗਏ ਸੀ, ਇਹ ਤਾਂ ਕੰਧ ਕਢਾਉਣ ਨੂੰ ਤਿਆਰ ਬੈਠੀ ਐ, ਕਹਿੰਦਾ ਤੂੰ ਮੰਨਦਾ ਨੀ ਗੱਲ ਹੈਂ। ਲੈ ਹੁਣ ਸੰਦ ਸੁੰਦ ਜੀ ਚੱਕ ਲਈਏ, ਕੁਛ ਨੀ ਹੁੰਦਾ, ਉਹ ਤਾਂ ਭੋਲੀ ਭਾਲੀ ਲੱਗਦੀ ਐ, ਦੇ ਨਜ਼ਾਰੇ ਦੂਜੇ ਪੇਚਾ ਪੈ ਗਿਆ ਕਿੱਲਿਆਂ ਕੰਧ ਦੇ ਤਾਂ ਬਹਾਨੇ ਐ, ਗੇੜੇ ਮਾਰਦੀ ਐ। ਚੱਲ।
ਕਿਹੜਾ ਵੇਲਾ ਹੋ ਗਿਆ ਮੈਨੂੰ ਤਾਂ ਉਰੇ ਬੈਠੀ ਨੂੰ, ਹੈਂ? ਰੁੜਨਾ ਹਜੇ ਤੱਕ ਨਹੀਂ ਆਇਆ ਹੈਗਾ। ਮੈਨੂੰ ਕਹਿੰਦਾ ਮੈਂ ਕੰਧ ਕੱਢ ਦੂੰਗਾ। ਮੈਂ ਤਾਂ ਦੇਖ ਦੇਖ ਕੇ ਹੌਲ ਪਈ ਜਾਂਦਾਗਾ, ਕਿਤੇ ਰਾਤ ਨੂੰ ਕੋਈ ਇੱਟਾਂ ਨਾ ਚੋਰੀ ਕਰਕੇ ਲੈ ਜੇ। ਹੈਂ, ਪਤਾ ਕਿੰਨਾ ਪੈਸਾ ਖਾਨਾ ਲਾਇਆਗਾ। ਵੀ ਦੱਸ, ਜਦੋਂ ਮੈਂ ਤੈਨੂੰ ਕਹਿ ਤਾ ਵੀ ਕੋਈ ਨਾ ਭਾਈ ਤੂੰ ਕੰਧ ਕੱਢ ਦੇ, ਜਿਹੜਾ ਤੇਰਾ ਲੈਣ ਦੇਣ ਬਣੂਗਾ ਤੇਰਾ ਕਰ ਦਾਂਗੇ। ਉਹ ਗਿਆ ਕਿੱਥੇ ਆ? ਉਹਦਾ ਸਾਈਕਲ ਜਿਹਾ ਵੀ ਉਹ ਖੜਿਆ ਗਾ, ਝੋਲਾ ਵੀ ਉਹ ਟੰਗਿਆ ਪਿਆ, ਫਿਰਦਾ ਕਿੱਥੇ ਆ? ਇਹ ਤਾਂ ਸਮਝ ਨਹੀਂ ਆਉਂਦੀ। ਮੈਨੂੰ ਨੀ ਲੱਗਦਾ ਇਹ ਕੋਈ ਕੰਧ ਕੁੰਧ ਕੱਢੂਗਾ ਇਹ। ਮੈਨੂੰ ਤਾਂ ਕੋਈ ਮਿਸਤਰੀ ਹੋਰ ਬੁਲਾਉਣਾ ਪਊਗਾ, ਦੇਣੀ ਪੈਣਗੇ ਚਾਰ ਰੁਪਈਏ, ਦੇਖੀ ਜਾਊਗੀ, ਕਮ ਸੇ ਕਮ ਕੰਧ ਤਾਂ ਨਿਕਲ ਜੂ। ਜੇ ਮੈਂ ਐਂ ਸੋਚਾਂ ਘਰੇ ਜਾਨੀ ਆ, ਘਰੇ ਇੱਕ ਤਾਂ ਊਂ ਡਰ ਲੱਗਦਾ ਗਾ, ਬਦਨਾਮੀ ਜੀ ਐ, ਬਦਨਾਮ ਵਾਲੇ ਨੇ ਇਹ ਵੀ, ਨਾਲ ਮੈਂ ਵੀ ਨਾ ਬਦਨਾਮ ਹੋ। ਚੱਲ ਕੰਧ ਤਾਂ ਮੈਂ ਕਹਿ ਸੁਣ ਕੇ ਉਰਾ ਪਰਾਂ ਹੋ ਕੇ ਕਢਾ ਵੀ ਲਊਂਗੀ। ਘਰੇ ਜਾਵਾਂ ਕਿਸ ਲੋਟ, ਕੀ ਕਹਿ ਕੇ ਜਾਊਂਗੀ ਘਰੇ ਮੈਂ, ਕਿਹਦੇ ਘਰੇ ਚੱਲੀ ਆਂ? ਮੈਨੂੰ ਤਾਂ ਡਰ ਲੱਗਦਾ, ਇੱਕ ਠਰਕੀ ਵਾਲਾ ਡਰ ਮੈਨੂੰ ਐਂ ਵੀ ਲੱਗਦਾ, ਇਹ ਵੀ ਕੀ ਪਤਾ ਹੋਵੇ ਤੇ ਅੰਦਰ ਹੀ ਮੈਨੂੰ ਸਿੱਟ ਲੈ ਫੜ ਕੇ। ਡਰ ਲੱਗਦਾ ਇਹੋ ਜਿਹੇ ਬੰਦੇ ਤੋਂ, ਇੱਜ਼ਤ ਪੱਖੋਂ ਹੌਲੇ ਨੇਗੇ। ਪਰ ਖੈਰ ਇਹੋ ਜਿਹਾ ਤਾਂ ਨਹੀਂ ਬੰਦਾ, ਐਡਾ ਬੌਲਾ ਵੀ ਨਹੀਂ ਹੁੰਦਾ ਕੋਈ ਵੀ ਜਿਹੜਾ ਧੱਕਾ ਲੱਗ ਜੂ ਕਰਨ। ਤੇ ਜੇ ਜਨਾਨੀ ਦੀ ਸਹਿਮਤੀ ਹੋਊਗੀ ਫੇਰ ਕਰੂਗਾ। ਮੈਂ ਵੀ ਲਬੌਲੀ ਆ, ਮੈਂ ਉਰੇ ਕਿਹਨੂੰ ਸੁਣਾਈ ਜਾਂਦੀ ਏ? ਮੈਨੂੰ ਉੱਠ ਕੇ ਜਾਣਾ ਹੀ ਪਊਗਾ। ਮੈਂ ਐਂ ਕਰਦੀ ਮੈਂ ਘਰੇ ਜਾਂਦੀ ਆ, ਇੱਕ ਵਾਰੀ ਉਹਦੇ ਮੂੰਹ ਦੀ ਸੁਣ ਲਾ, ਮੰਨ ਗਿਆ ਠੀਕ ਆ, ਨਹੀਂ ਫਿਰ ਮੈਂ ਮਿਸਤਰੀ ਬੁਲਾ ਲੂੰਗੀ, ਇੱਧਰੋਂ ਬੁਲਾ ਲੂੰਗੀ ਕੋਈ ਨਾਲ ਵਾਲੇ ਪਿੰਡ ਵਾਲਿਆਂ ਨੂੰ ਕਹਿ ਕੇ। ਸਾਡੇ ਵਾਲਾ ਤਾਂ ਕੋਈ ਕੰਮ ਤਾਂ ਕਰਦਾ ਨਹੀਂ ਹੈਗਾ। ਫਿਰ ਦੇਖਦੇ ਆ, ਚੱਲ ਫਿਰ ਉੱਠਣਾ ਹੀ ਪਊਗਾ, ਐਂ ਬੈਠ ਕੇ ਤਾਂ ਨਹੀਂ ਸਰਦਾ ਹੈਗਾ। ਹੱਥ ਪੱਲਾ ਹਿਲਾਵਾਂਗੇ ਤਾਂ ਜਾ ਕੇ ਕੰਧ ਨਿਕਲੂ, ਨਹੀਂ ਆ ਤਾਂ ਪਈ ਆ।
ਹਾਏ, ਦੇਖਦੀ ਆ ਉੱਠ ਕੇ। ਮੈਨੂੰ ਝੋਰਾ ਤਾਂ ਐ ਲੱਗ ਰਿਹਾ ਵੀ ਸਾਈਕਲ ਜਿਹਾ ਵੀ ਉਹ ਖੜਿਆ, ਝੋਲਾ ਵੀ ਉੱਥੇ ਹੀ ਪਿਆ, ਗਿਆ ਕਿੱਥੇ ਆ? ਮੈਨੂੰ ਲੱਗਦਾ ਤਾਂ ਘਰੇ ਬੈਠਾ ਖਬਰਾਂ ਸੁਣ ਰਿਹਾ ਹੋਣਾ, ਜਿਹੜੇ ਹਿਸਾਬ ਨਾਲ ਉਹਨੇ ਮੇਰੀ ਗੱਲ ਇੱਧਰ ਦੀ ਸੁਣ ਕੇ ਇੱਧਰ ਦੀ ਕੱਢਤੀ। ਮੈਂ ਕਰਾਂ ਕੀ? ਚੱਲ ਦੇਖੀ ਜਾਊ, ਛੱਡ ਮਣਾ, ਬੇਸ਼ਰਮ ਹੋ ਕੇ ਜਾਣਾ ਹੀ ਪਊਗਾ ਹੁਣ ਤੂੰ। ਜਦੋਂ ਕੰਮ ਹੀ ਕਢਾਉਣਾ ਹੋਵੇ ਨਾ ਆਪਦਾ, ਉਦੋਂ ਤਾਂ ਕਹਿੰਦੇ ਲੋੜ ਪੈਣ ਤੇ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ। ਉਸ ਗੱਲ ਵਾਂਗੂ ਦੇਖੀ ਜਾਊਗੀ ਕੀ ਬਣਦਾ ਗਾ। ਫਿਰ ਮੈਂ ਤੋਂ ਖੌਂਸੜੇ ਵੀ ਖਾਊਗਾ ਜੇ ਮੈਨੂੰ ਉਨੀ ਇੱਕੀ ਕਰੂਗਾ, ਸੁੱਕਾ ਨਹੀਂ ਛੱਡਦੀ ਫਿਰ ਮੈਂ। ਹਾਂ, ਨਾਲੇ ਕੁੱਟ ਕੇ ਆਊਂ, ਨਾਲੇ ਕੰਧ ਕਢਾਊ ਮਰਨੇ ਤੋਂ। ਚੱਲ ਦੇਖੀ ਜਾਊਗੀ। ਮੈਂ ਕਰਦੀ ਆਂ, ਲੰਘ ਜਾਂਦੀ ਆ ਇੱਧਰ ਦੀ ਹੋ ਕੇ। ਬਜਾਲਿਆ
ਓਏ ਆ ਜਾ, ਕਿਹੜੀ ਐ?
ਲੈ ਵੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਪਤਾ ਸੀਗਾ।
ਓਏ ਗਰਮੀ,
ਆਹ ਪਿਆ ਤੇ ਚੱਡੇ ਚੌੜੇ ਕਰੀ ਲੱਤ ਤੇ ਲੱਤ ਧਰ ਕੇ।
ਓਏ ਗਰਮੀ ਵਾਲੀ ਐ, ਗਰਮੀ ਤਾਂ ਦੇਖ ਕਿੰਨੀ ਹੋ ਗਈ।
ਵੇ ਮੈਂ ਤੈਨੂੰ ਜਿਹੜਾ ਕੰਮ ਕਿਹਾ ਸੀ,
ਓਏ ਕੰਮ ਮੈਂ ਤਾਂ ਕਰੂੰਗਾ, ਤੈਨੂੰ ਦੱਸੀ ਨਾ ਮਾੜੀ ਹਵਾ ਲੈਣ ਲੈ ਲਈਏ।
ਵੇ ਹਜੇ ਤੱਕ ਤੇ ਤੂੰ ਹਵਾ ਹੀ ਨਹੀਂ ਲੱਤ ਹੈਗੀ। ਦੱਸ
ਓਏ ਤੂੰ ਮੇਰਾ ਖਹਿੜਾ ਛੱਡਦੀ ਨੀ, ਕਢਾ ਕੇ ਹਟੇਂਗੀ ਹਨਾ।
ਵੇ ਕੰਧ ਕੱਢਣੀ ਆ ਕਿ ਨਹੀਂ ਕੱਢਣੀ, ਮੈਨੂੰ ਉਹ ਗੱਲ ਦਾ ਜਵਾਬ ਦੇ।
ਓਏ ਮੈਂ ਤਾਂ ਕੱਢ ਦੂੰਗਾ ਕੰਧ ਕੱਢਣ ਨੂੰ ਤਾਂ ਮੈਂ।
ਪਰੇ ਕਰ ਲੱਤਾਂ ਜੀਆਂ ਬੈਠਾ।
ਲੈ ਬਹਿ ਜਾ।
ਕਦੋਂ ਕੱਢੇਗਾ ਕੰਧ ਫਿਰ?
ਇੱਕ ਤਾਂ ਗਰਮੀ ਵਾਲੀ ਐ, ਇੱਕ ਤੈਨੂੰ ਪਤਾ ਚਿੱਤੇ ਐਂ ਲੱਗਦਾ ਕਿਤੇ ਦਿਮਾਗ ਹੋਰ ਹੀ ਫਿਰਦਾ ਗਾ।
ਵੇ ਤੂੰ ਤਾਂ ਗੋਲੀਆਂ ਖਾ ਕੇ ਪਿਆ ਰਹਿਣਾ ਗਾ, ਤੈਨੂੰ ਸੁਰਤ ਤਾਂ ਕਾਸੇ ਦੀ ਰਹਿੰਦੀ ਨਹੀਂ ਹੈਗੀ।
ਓਏ ਗੋਲੀ ਕਿੱਥੇ ਖਾਣਾ, ਮਾੜੀ ਮੋਟੀ ਕਦੇ ਨਾ ਕਦੇ ਖਾ ਲਈਦੀ ਐ। ਹੁਣ ਦਿਮਾਗ ਭੈਣ ਦਾ ਪਤਾ ਨਹੀਂ ਬੰਬੇ ਫਿਰਦਾ ਲੈ, ਕੰਮ ਉਰੇ ਕਰਦਾ ਦਿਮਾਗ ਬੰਬੇ ਪਿਆ।
ਵੇ ਬਸ ਵੇ ਬਸ, ਜਾਤ ਦੀ ਕੋੜ ਕਰ ਲਿਸਤੀਰਾਂ ਨੂੰ ਜੱਫੇ ਲੱਗਦਾ ਬੰਬੇ ਦਾ। ਕਦੇ ਰਸਤਾ ਪਤਾ ਤੈਨੂੰ ਕਿੱਧਰ ਆ ਬੰਬੇ ਦਾ?
ਓਏ ਮੈਂ ਤਾਂ ਗਿਆ ਨੀ, ਦਿਮਾਗ ਫਿਰਦਾ ਸੱਜਣਾ ਹੁਣ।
ਵੇ ਤੂੰ ਮੇਰਾ ਕੰਮ ਕਰ ਦੇ, ਤੇਰੇ ਦਿਮਾਗ ਤੋਂ ਮੈਨੇ ਕੁਛ ਨਹੀਂ ਲੈਣਾ, ਤੂੰ ਮੇਰੀ ਕੰਧ ਕੱਢ ਦੇ।
ਓਏ ਕੰਮ ਅੱਜ ਤੇਰਾ ਪੱਕਾ ਕਰ ਦੂੰਗਾ, ਮੰਨੀ ਗੱਲ, ਤੇਰਾ ਅੱਜ ਕੰਮ ਹੀ ਕਰਦਾ।
ਵੇ ਤੂੰ ਤਾਂ ਉਦੋਂ ਵੀ ਕਹਿੰਦਾ ਸੀ ਤੂੰ ਚੱਲ ਮੈਂ ਹੁਣੀ ਕੱਢਦਾ, ਤੂੰ ਤਾਂ ਮਸਾਲਾ ਲਾ ਨਾਲ ਹੀ ਚੱਲਦਾਗਾ, ਮੈਂ ਤੇਰੇ ਨਾਲ ਨਹੀਂ ਤੁਰਦੀ ਹੈਗੀ ਮੈਂ।
ਚੱਲ ਮੈਂ ਤੇਰੇ ਨਾਲ ਹੀ ਚੱਲਦਾ ਅੱਜ ਫਿਰ, ਆ ਜਾ ਕਿਰਾਂ। ਅੱਜ ਤਾਂ ਸਰੀਰ, ਓਏ ਸਰੀਰ ਬਣਾਈ ਫਿਰਦਾ ਮੈਂ ਤਾਂ, ਮੇਰੀ ਗੱਲ ਸੁਣ।
ਵੇ ਮੈਂ ਤਾਂ ਪਹਿਲਾਂ ਹੀ ਡਰਦੀ ਡਰਦੀ ਆਈ ਆਂਗੀ, ਤੇਰਾ ਘਰ ਬਦਨਾਮ ਆ।
ਓਏ ਡਰ ਨੂੰ ਕੀ ਐ ਇੱਥੇ ਦੱਸ, ਆ ਚੱਲ ਗਏ। ਮੇਰੀ ਗੱਲ ਸੁਣ, ਕੰਧ ਤਾਂ ਮੈਂ ਮਿੰਟਾਂ ਸਕਿੰਟਾਂ 'ਚ ਕੱਢ ਦੂੰ ਤੈਨੂੰ, ਜਿੰਨੇ ਤੇਰੇ ਪੈਰ ਘਸੇ ਉਨੇ ਮੁੱਲ ਮੋੜ ਦੂੰ।
ਹਾਂ
ਆ ਜਾ ਓਏ ਆ ਜਾ, ਆ ਜਾ, ਮੂਹਰੇ ਲੱਗ।
ਵੇ ਮੈਨੂੰ ਤਾਂ ਮੁੱਲ ਦੀ ਲੋੜ ਨਹੀਂ ਹੈਗੀ, ਠੀਕ ਆ? ਵੇ ਆ ਜਾ।
ਓ ਮੇਰੀ ਗੱਲ ਸੁਣ ਲੈ, ਕੰਧ ਇੱਧਰ ਐ।
ਵੇ ਇੱਧਰ ਕੀ ਆ?
ਓਏ ਮੇਰੀ ਗੱਲ ਸੁਣ, ਕੰਧ ਤਾਂ ਆਪਾਂ ਰੋਜ਼ ਹੀ ਕੱਢਣੀ ਐ।
ਹਾਂ
ਮੇਰੀ ਗੱਲ ਸੁਣ ਲੈ, ਨਜ਼ਾਰੇ ਲੈ। ਕਿਉਂ ਮੰਨਦਾ ਚਿੱਤ?
ਵੇ ਤੇ ਇਸੇ ਲੱਛਣਾਂ ਦੀ ਮਾਰੀ ਨਾ ਮੈਂ ਤੇਰੇ ਘਰੇ ਨਹੀਂ ਆਉਂਦੀ ਸੀ, ਮੈਨੂੰ ਪਤਾ ਸੀ ਵੀ ਤੂੰ ਐ ਕਰੇਂਗਾ।
ਓਏ ਕੁਛ ਨੀ ਹੁੰਦਾ, ਮਾੜਾ ਜਿਹਾ ਲੋਟ ਜਿਹਾ ਹੋਇਆ।
ਵੇ ਤੂੰ ਤਾਂ ਸੱਚੀ ਇੰਨਾ ਨੀਚ ਬੰਦਾ ਨਿਕਲਿਆ ਭਾਈ।
ਓਏ ਲੋਟ ਜਿਹਾ ਹੋਇਆ ਮਾੜਾ ਜਿਹਾ, ਕੁਛ ਨੀ ਹੁੰਦਾ।
ਲੋਟ ਜੇ ਤਾਂ ਲੱਗਦਾ, ਛੱਡ ਵੇ ਪਰੇ ਤੂੰ ਮੈਨੂੰ।
ਓਏ ਛੱਡਦਾ ਕਿੱਧਰ?
ਵੇ ਬਾਂਹ ਨਾ ਫੜ ਮੇਰੀ।
ਓਏ ਛੱਡ ਤੂੰ।
ਵੇ ਛੱਡ ਦੇ ਕੰਜਰਾ, ਕੋਈ ਆ ਜਾਊਗਾ।
ਓ ਮੇਰੀ ਗੱਲ ਸੁਣ, ਕੋਈ ਨੀ ਆਉਂਦਾ।
ਵੇ ਨਹੀਂ ਨਹੀਂ, ਮੈਂ ਫਿਰ ਰੌਲਾ ਲੱਗ ਜੂੰਗੀ ਪਾਉਣ।
ਓਏ ਰੌਲਾ ਕਾਹਨੂੰ ਪਾਉਣਾ ਹੈ? ਮੇਰੀ ਗੱਲ ਸੁਣ।
ਬੋਲ।
ਹਾਂ ਬਸ ਬਹੁਤ ਹੈ।
ਵੇ ਬਸ ਛੱਡ ਤੂੰ ਮੈਨੂੰ।
ਓਏ ਛੱਡਤੀ ਮੈਂ ਕੀ ਕਰੀ ਜਾਂਦਾ।
ਵੇ ਛੱਡ ਦੇ ਕੰਜਰਾ, ਐ ਦੇਖ ਲੈ ਫਿਰ ਮੈਂ ਮੇਰੇ ਘਰ ਵਾਲੇ ਨੂੰ ਦੱਸ ਦੂੰਗੀ, ਡਾਂਗ ਲੈ ਕੇ ਆ ਜਾਊਗਾ।
ਓ ਮੇਰੀ ਗੱਲ ਸੁਣ ਲੈ, ਚੱਲਦੇ ਹੁਣ, ਹੁਣ ਭੱਜ ਕੇ ਗਈ।
ਵੇ ਗੱਲ ਸੁਣ ਲੈ ਮੇਰੀ, ਹੁਣ ਕੰਧ ਕੱਢਿਆ ਕੇ ਮੁੜ ਕੇ ਤੇਰੇ ਨਾਲ ਧੱਕੀ ਕਰਨਾ ਮੈਂ ਦੱਸੂ।
ਹਾਂ ਓਏ ਆ ਗਿਆ, ਓਏ ਆ ਗਿਆ।
ਤੇਰਾ ਬੇੜਾ ਬਈਏ ਤੇਰਾ ਮਾਰੂ ਭੰਨ।
ਕਿਉਂ ਮੰਨਦੀ ਐ?
ਚੱਲ
ਲੈ ਹੁਣ ਲਾ ਗਈ ਟਾਪ, ਮੁੜ ਕੇ ਨਹੀਂ ਕਹੂਗੀ ਕੰਧ ਡਿੱਗਦੀ ਡਿੱਗਦੀ ਨਹੀਂ। ਕੈਲੇ ਨੇ ਜਿੰਦੀ ਇਹੋ ਜਿਹੇ ਲਾਇਆ, ਲੈ ਕੇ ਲਿਆ ਨਜ਼ਾਰਾ ਆ ਗਿਆ। ਇਹੋ ਜਿਹਾ ਕਦੇ ਕੰਧ ਨਿਕਲੀ ਨਹੀਂ। ਬਸ।